ਅੱਠ ਸੌ ਇਕਿਆਸੀ ਇਸ ਵਕਤ ਆਮ ਆਦਮੀ ਕਲੀਨਿਕ ਚੱਲ ਰਹੇ ਨੇ, ਜਿੱਥੇ ਹਰ ਰੋਜ਼ ਸੱਤਰ ਹਜ਼ਾਰ ਦੇ ਕਰੀਬ ਲੋਕ ਆਪਣਾ ਇਲਾਜ ਕਰਾਉਣ ਆਉਂਦੇ ਨੇ। ਸੋ ਦੋ ਸੌ ਨਵੇਂ ਕਲੀਨਿਕ ਜਲਦੀ ਹੋ ਜਾਣਗੇ, ਹਜ਼ਾਰ ਦੀ ਗਿਣਤੀ ਆਮ ਆਦਮੀ ਕਲੀਨਿਕਾਂ ਦੀ ਵੀ ਹੋ ਜਾਊਗੀ।
ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੇ ਵੱਲੋਂ ਇੱਕ ਨਵੀਂ ਸਿਹਤ ਕ੍ਰਾਂਤੀ ਲਿਆਂਦੀ ਗਈ, ਜਿਸ ਵਿੱਚ ਆਮ ਆਦਮੀ ਕਲੀਨਿਕਾਂ ਦੀ ਸ਼ੁਰੂਆਤ ਕਰਕੇ ਲੋਕਾਂ ਨੂੰ ਆਪਣੇ ਘਰਾਂ ਦੇ ਨੇੜੇ ਹੀ ਸਿਹਤ ਸਹੂਲਤਾਵਾਂ ਦਿੱਤੀਆਂ ਗਈਆਂ, ਜਿਸ ਦਾ ਦੋ ਕਰੋੜ ਤੋਂ ਵੱਧ ਲੋਕ ਲਾਭ ਚੱਕ ਚੁੱਕੇ ਨੇ। ਖਾਸ ਕਰਕੇ ਮਹਿਲਾਵਾਂ ਤੇ ਬਜ਼ੁਰਗਾਂ ਨੂੰ ਇਸ ਦਾ ਸਭ ਤੋਂ ਜ਼ਿਆਦਾ ਫਾਇਦਾ ਮਿਲ ਰਿਹਾ ਹੈ।
ਹੁਣ ਇੱਥੇ ਜਿੰਨੇ ਵੀ ਪੇਸ਼ੈਂਟ ਆਉਂਦੇ ਆਗੇ, ਅਸੀਂ ਉਹਨਾਂ ਸਭ ਨੂੰ ਜੋ ਵੀ ਸਹੂਲਤ ਮਿਲਦੀ ਹੈ, ਸਾਰੀ ਪ੍ਰੋਵਾਈਡ ਕਰਦੇ ਹਾਂ। ਇਹ ਸਭ ਤੋਂ ਪਹਿਲਾਂ ਮੈਂ ਇੱਥੇ ਜੋ ਵੀ ਪੇਸ਼ੈਂਟ ਆਉਂਦੇ ਆ, ਉਹਨਾਂ ਦੀ ਐਂਟਰੀ ਪਾਉਂਦੀ ਹਾਂ, then ਉਹਨਾਂ ਨੂੰ ਡਾਕਟਰ ਦੇ ਕੋਲ ਭੇਜਦੀ ਆਂਗੀ।
ਅੱਜ ਮੈਂ ਆਪਣੇ ਬੇਟੇ ਦੀ ਖੰਘ ਜਾਂ ਜ਼ੁਕਾਮ ਦੀ ਤੋਂ ਕੋਈ ਵੀ ਮੈਡੀਸਨ ਹੁੰਦੀ ਹੈ ਤਾਂ ਅਸੀਂ ਇੱਥੇ ਲੈਣ ਆ ਜਾਂਦੇ ਹਾਂ। ਬਹੁਤ ਵਧੀਆ ਡਾਕਟਰ ਨੇ, ਬਹੁਤ ਵਧੀਆ ਸਟਾਫ ਆ।
ਪੰਜਾਬ ਸਰਕਾਰ ਵੱਲੋਂ ਬਹੁਤ ਹੀ ਵਧੀਆ ਸੁਵਿਧਾ ਦਿੱਤੀ ਜਾ ਰਹੀ ਹੈ, ਜਿਸ ਦੇ ਨਾਲ ਇੱਕ ਸੌ ਸੱਤ ਦਵਾਈਆਂ ਅਤੇ ਸੰਤਾਲੀ ਟੈਸਟ ਮੁਫਤ ਕਰਾਏ ਜਾਂਦੇ ਹਨ। ਲੋਕਾਂ ਵੱਲੋਂ ਕੋਈ ਵੀ ਪੈਸਾ ਨਹੀਂ ਲਿਆ ਜਾਂਦਾ, ਜਿਸ ਦੇ ਨਾਲ ਇੱਕ ਸੌ ਦਸ ਤੋਂ ਇੱਕ ਸੌ ਵੀਹ ਲੋਕ ਰੋਜ਼ਾਨਾ ਇਸ ਦੀ ਸੁਵਿਧਾ ਮੁਫਤ ਲੈ ਰਹੇ ਹਨ।
ਹੁਣ ਪੰਜਾਬ ਦੇ ਵਿੱਚ ਅੱਠ ਸੌ ਇਕਿਆਸੀ ਆਮ ਆਦਮੀ ਕਲੀਨਿਕ ਲੋਕਾਂ ਦੀ ਸੇਵਾ ਕਰ ਰਹੇ ਨੇ। ਹੁਣ ਪੰਜਾਬ ਸਰਕਾਰ ਦਾ ਟੀਚਾ ਸੂਬੇ ਭਰ ਦੇ ਵਿੱਚ ਇੱਕ ਹਜ਼ਾਰ ਤੋਂ ਵੱਧ ਕਲੀਨਿਕ ਖੋਲ੍ਹਣ ਦਾ ਹੈ।
ਇੱਧਰ ਦੇਖਿਓ ਜੀ ਸਾਰੇ।
ਹਾਂਜੀ, ਤਰਸੇਮ ਰਾਣੀ, ਅਮਨਦੀਪ ਸਿੰਘ, ਪਰਮਿੰਦਰ ਸਿੰਘ, ਸਵਰਨ ਸਿੰਘ, ਸੁਖਪਾਲ ਸਿੰਘ।
ਇੱਧਰ ਦੇਖਿਓ ਜੀ, ਇੱਧਰ ਦੇਖਿਓ।
ਇਹ ਆ ਹੁਣ ਦੋਰਾਹੇ ਵਾਲਿਆਂ ਦੇ ਨਾਲ ਫੋਟੋ ਕਰਾਈ ਜਾ ਰਹੀ ਹੈ ਜੀ।
ਠੀਕ ਹੈ।
ਤੇ ਹੁਣ ਇਸ ਤੋਂ ਬਾਅਦ ਰਹੇ ਆ ਤੇ ਸਿਰਫ ਘਬਰਾਉਣ ਦੀ ਲੋੜ ਨਹੀਂ ਵੀ ਇਹਨਾਂ ਨੂੰ ਪਤਾ ਨਹੀਂ ਪਹਿਲਾਂ ਹੋ ਜਾਏਗਾ, ਇੱਦਾਂ ਦਾ ਕੁਛ ਨਹੀਂ ਹੈ, ਸਾਰਿਆਂ ਦੇ ਮਕਾਨ ਬਣਨਗੇ।
ਓਕੇ।
ਦੇਖੋ, ਜਿਹੜੇ ਸਾਡੇ ਗਰੀਬ ਲੋਕ ਨੇ, ਜਿਨ੍ਹਾਂ ਦੇ ਬਾਲੇ ਟੁੱਟੇ ਨੇ, ਛੱਤਾਂ ਚੋਂਦੀਆਂ ਨੇ, ਬੜੇ ਲੰਬੇ ਸਮੇਂ ਤੋਂ ਉਹਨਾਂ ਦੀ ਪੁਕਾਰ ਰਹੀ ਆ ਕਿ ਕੋਈ ਸਰਕਾਰ ਐਸੀ ਆਵੇ ਜਿਹੜੇ ਸਾਡੇ ਵੱਲ ਧਿਆਨ ਦੇਵੇ, ਜਿਹੜੇ ਸਾਡੇ ਕੱਚੇ ਘਰਾਂ ਦੀ ਕੋਈ ਸਾਰ ਲਵੇ। ਔਰ ਇਹ ਮੈਂ ਧੰਨਵਾਦ ਕਰਦਾ ਕਿ ਅੱਜ ਤੋਂ ਹਫ਼ਤਾ ਪਹਿਲਾਂ ਆਪਾਂ ਜਿੰਨੇ ਵੀ ਪਿੰਡਾਂ ਦੇ ਘਰ ਸੀਗੇ ਕੱਚੇ ਮਕਾਨ, ਉਹਨਾਂ ਨੂੰ ਸੈਂਕਸ਼ਨ ਲੈਟਰ ਵੰਡੇ ਨੇ। ਤੇ ਅੱਜ ਸ਼ਹਿਰ ਜਿਹੜੇ ਸਾਡੇ ਸ਼ਹਿਰ, ਤਿੰਨ ਸ਼ਹਿਰ ਨੇ, ਦੋਰਾਹਾ, ਪੈਲ, ਮਲੌਦ, ਔਰ ਇਹ ਤਿੰਨਾਂ ਸ਼ਹਿਰਾਂ ਦੇ ਤਕਰੀਬਨ ਇੱਕ ਸੌ ਚਾਲੀ ਦੇ ਕਰੀਬ ਜਿਹੜੇ ਘਰ ਨੇ, ਜਿਹੜੇ ਗਰੀਬ ਲੋਕ ਜਿਹੜੇ ਮਕਾਨ ਪਾਉਣ ਤੋਂ ਅਸਮਰੱਥ ਨੇ, ਉਹਨਾਂ ਦੇ ਘਰਾਂ ਦੇ ਲਈ ਅੱਜ ਅਸੀਂ ਉਹਨਾਂ ਨੂੰ ਸੈਂਕਸ਼ਨ ਲੈਟਰ ਵੰਡਣ ਜਾ ਰਹੇ ਹਾਂ। ਤਾਂ ਕਿ ਅਸੀਂ ਚਾਹੁੰਦੇ ਹਾਂ ਕਿ ਰੋਟੀ, ਕੱਪੜਾ ਤੇ ਮਕਾਨ ਹਰੇਕ ਜਿਹੜਾ ਨਾਗਰਿਕ ਆ, ਉਹ ਉਹਦਾ ਅਧਿਕਾਰ ਆ, ਉਹਨੂੰ ਮਿਲਣਾ ਚਾਹੀਦਾ। ਸੋ ਅੱਜ ਤੱਕ ਜਿੰਨੀਆਂ ਵੀ ਸਰਕਾਰਾਂ ਆਈਆਂ, ਭਾਵੇਂ ਅਕਾਲੀ ਆਏ, ਕਾਂਗਰਸੀ ਆਏ, ਇਹਨਾਂ ਨੇ ਆਪਣੇ ਢਿੱਡ ਭਰੇ ਨੇ, ਆਪਣੇ ਪੁੱਤ ਪੋਤਿਆਂ ਦਾ ਤਾਂ ਇਹਨਾਂ ਨੇ ਸਵਾਰਿਆ, ਪਰ ਜਿਹੜੇ ਆਮ ਗਰੀਬ ਲੋਕ ਨਾਗਰਿਕ ਜਿਹੜੇ ਸੀਗੇ ਉਹ ਰੋਂਦੇ ਫਿਰਦੇ ਸੀ, ਉਹ ਧੱਕੇ ਖਾਂਦੇ ਫਿਰਦੇ ਸੀ। ਉਹ ਕਹਿੰਦੇ ਅਸੀਂ, ਕੋਈ ਕਹਿੰਦਾ ਅਸੀਂ ਚਾਰ ਵਾਰ ਫਾਰਮ ਭਰ ਲਏ ਜੀ, ਕੋਈ ਕਹਿੰਦਾ ਪੰਜ ਵਾਰ ਭਰ ਲਏ ਜੀ, ਸਾਡੇ ਆਏ ਨਹੀਂ। ਸਿਰਫ ਆਪਣੇ ਚਹੇਤਿਆਂ ਤੱਕ ਸੀਮਤ ਰਹਿੰਦੇ ਸੀ। ਇਹ ਪਹਿਲੀ ਸਰਕਾਰ ਆ ਜਿਹੜੀ ਚਹੇਤਿਆਂ ਦੀ ਨਹੀਂ ਗੱਲ ਕਰਦੀ, ਜਿਹੜੀ ਸਾਰੇ ਨਾਗਰਿਕਾਂ ਦੀ ਗੱਲ ਕਰਦੀ ਆ, ਕਿਉਂਕਿ ਸਾਨੂੰ ਪਤਾ ਕਿ ਜਿਹੜਾ ਇੱਕ ਗਰੀਬ ਆ ਉਹਦੀ ਕੋਈ ਪਾਰਟੀ ਨਹੀਂ ਹੁੰਦੀ, ਗਰੀਬ ਦੀ ਕੋਈ ਪਾਰਟੀ ਨਹੀਂ ਹੁੰਦੀ। ਗਰੀਬ ਨੂੰ ਜਿਹੜਾ ਗਲ ਲਾਊਗਾ, ਗਰੀਬ ਨੂੰ ਜਿਹੜਾ ਕੋਲੇ ਬਿਠਾਊਗਾ, ਜਿਹੜਾ ਪਿਆਰ ਕਰੂਗਾ, ਜਿਹੜਾ ਗਰੀਬ ਦਾ ਕੋਈ ਸਵਾਰੂਗਾ, ਗਰੀਬ ਜਿਹੜਾ ਬੰਦਾ ਵਾ ਉਹ ਤੁਰੰਤ ਉਸੇ ਪਾਰਟੀ ਦਾ ਮੁਰੀਦ ਹੋ ਕੇ ਰਹਿ ਜਾਂਦਾ। ਸੋ ਅੱਜ ਜਿਹੜੇ ਸਾਡੇ ਗਰੀਬ ਲੋਕ ਨੇ ਉਹਨਾਂ ਦੇ ਚਿਹਰਿਆਂ ਦੇ ਉੱਤੇ ਵੀ ਤੁਸੀਂ ਦੇਖੋ ਖੁਸ਼ੀ ਹੈ ਕਿ ਕੋਈ ਐਸੀ ਪਾਰਟੀ ਆਈ ਹੈ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ, ਜਿਹੜਾ ਗਰੀਬਾਂ ਬਾਰੇ ਸੋਚਦਾ, ਜਿਹੜਾ ਆਮ ਲੋਕਾਂ ਦੇ ਬਾਰੇ ਸੋਚਦਾ। ਸੋ ਅੱਜ ਸਾਰੇ ਜਿੰਨੇ ਵੀ ਇੱਥੇ ਪਰਿਵਾਰ ਆਏ ਆ, ਇਹਨਾਂ ਸਾਰੇ ਪਰਿਵਾਰਾਂ ਨੂੰ ਲੱਖ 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 ਮੁਬਾਰਕਾਂ, ਕਿਉਂਕਿ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਕੱਲੇ ਕੱਲੇ ਪਰਿਵਾਰ ਜਿਨ੍ਹਾਂ ਦਾ ਰਹਿ ਵੀ ਗਿਆ, ਸਾਡੇ ਪਿੰਡਾਂ ਦੇ ਵਿੱਚ ਵੀ ਕੁਝ ਮਕਾਨ ਜਿਨ੍ਹਾਂ ਦੇ ਰਹਿ ਗਏ, ਫਾਰਮ ਭਰੇ ਸੀ, ਕੱਲੇ ਕੱਲੇ ਦਾ ਜਿਹੜਾ ਘਰ ਆ ਉਹ ਅਸੀਂ ਬਣਾ ਕੇ ਦਵਾਂਗੇ। ਦੇਖੋ ਟਾਈਮ ਲੱਗ ਜਾਂਦਾ ਹੁੰਦਾ, ਇੱਕ ਦਿਨ ਦੇ ਵਿੱਚ ਸਾਰੀ ਚੀਜ਼ ਨਹੀਂ ਹੁੰਦੀ। ਕੱਲੇ ਕੱਲੇ ਦਾ ਜਿਹਦਾ ਵੀ ਕੋਈ ਮੁਸ਼ਕਲ ਆ ਉਹ ਅਸੀਂ ਕਰਕੇ ਦਵਾਂਗੇ। ਤੁਸੀਂ ਦੇਖੋ ਕਿ ਜੱਦੀ ਸਰਕਾਰ ਆਈ ਆ, ਹਰ ਪਾਸੇ ਵਿਕਾਸ ਦੀ ਹਨੇਰੀ ਚੱਲ ਰਹੀ ਆ, ਸੜਕਾਂ ਬਣ ਰਹੀਆਂ ਨੇ, ਪੁਲ ਬਣ ਰਹੇ ਨੇ ਔਰ ਸਕੂਲ ਬਣ ਰਹੇ ਨੇ, ਹਸਪੀਟਲ ਬਣ ਰਹੇ ਨੇ। ਹਰ ਜਗ੍ਹਾ ਦੇ ਉੱਤੇ ਜਿੱਥੇ ਗਰੀਬ ਨੂੰ ਲਾਭ ਹੋਵੇ ਉੱਥੇ ਕੰਮ ਹੋ ਰਿਹਾ।
ਅੱਜ ਕਿੰਨੇ ਕੁ ਲੋਕਾਂ ਨੂੰ ਜਿਹੜੇ ਜਿਹੜੇ ਸੈਕਸ਼ਨ ਲੈਟਰ ਦਿੱਤੇ ਜਾ ਰਹੇ ਨੇ?
ਅੱਜ ਇੱਕ ਸੌ ਚਾਲੀ ਲੋਕਾਂ ਨੂੰ ਜਿਹੜੇ ਹੈਗੇ ਆ ਸੈਂਕਸ਼ਨ ਲੈਟਰ ਦਿੱਤੇ ਜਾ ਰਹੇ ਆ, ਜਿਹਦੇ ਵਿੱਚ ਸਾਢੇ ਤਿੰਨ ਕਰੋੜ ਰੁਪਏ ਦੀ ਤਕਰੀਬਨ ਰਾਸ਼ੀ ਬਣਦੀ ਆ। ਅੱਜ ਇੱਕ ਸੌ ਚਾਲੀ ਲੋਕਾਂ ਨੂੰ ਦਿੱਤੇ ਜਾ ਰਹੇ ਆ।
ਜਿੱਥੇ ਕਿ ਇਲੈਕਸ਼ਨਾਂ ਵੀ ਹੋਣ ਜਾ ਜਾ ਰਹੀਆਂ ਨੇ, ਉਹਨਾਂ ਬਾਰੇ ਕੀ ਕਹਿਣਾ ਚਾਹੇਂਗੇ, ਵੋਟਰਾਂ ਨੂੰ ਕੀ ਅਪੀਲ ਕਰੇਂਗੇ?
ਦੇਖੋ, ਇਲੈਕਸ਼ਨਾਂ ਦੇ ਵਿੱਚ ਅਸੀਂ ਸਾਰਿਆਂ ਨੇ ਬੜਾ ਜ਼ੋਰ ਲਾਇਆ, ਬੜੀ ਮਿਹਨਤ ਕੀਤੀ ਆ, ਕਿਉਂਕਿ ਸਾਡੇ ਕੈਂਡੀਡੇਟ ਸੀਗੇ, ਅਸੀਂ ਉਹਨਾਂ ਕੈਂਡੀਡੇਟਾਂ ਦੇ ਲਈ ਦਿਨ ਰਾਤ ਉਹਨਾਂ ਲਈ ਡੋਰ ਟੂ ਡੋਰ ਪ੍ਰਚਾਰ ਕੀਤਾ, ਮੈਂ ਵੀ ਪ੍ਰਚਾਰ ਕੀਤਾ, ਮੇਰੀ ਪੂਰੀ ਟੀਮ ਨੇ ਪ੍ਰਚਾਰ ਕੀਤਾ, ਮੇਰੀ ਵਾਈਫ ਨੇ ਪ੍ਰਚਾਰ ਕੀਤਾ, ਮੇਰੇ ਬੇਟੇ ਨੇ ਪ੍ਰਚਾਰ ਕੀਤਾ, ਤਾਂ ਕਿ ਜਿਹੜੇ ਲੋਕ ਕੱਲ ਸਾਡੇ ਝੰਡੇ ਚੁੱਕੀ ਫਿਰਦੇ ਸੀ, ਅਸੀਂ ਉਹਨਾਂ ਲਈ ਖੜੇ ਹਾਂ। ਔਰ ਉਹਨਾਂ ਦੇ ਲਈ ਮੈਨੂੰ ਇਸ ਗੱਲ ਦਾ ਵੀ ਤਸੱਲੀ ਆ ਕਿ ਸਾਡੇ ਪੈਲ ਹਲਕੇ ਦੇ ਵਿੱਚ ਕੋਈ ਇੱਕ ਵੀ ਇਹਨਾਂ ਚੋਣਾਂ ਦੇ ਦੌਰਾਨ ਅਣਸੁਖਾਵੀਂ ਘਟਨਾ ਨਹੀਂ ਹੋਈ, ਭਾਵੇਂ ਉਹ ਅਕਾਲੀ ਹੋਣ ਭਾਵੇਂ ਕਾਂਗਰਸੀ ਹੋਣ, ਸਾਰਿਆਂ ਨੇ ਏਕਤਾ ਦਾ ਸਬੂਤ ਦਿੱਤਾ। ਪਰ ਇੱਕ ਗੱਲ ਕਿਤੇ ਨਾ ਕਿਤੇ ਮੈਨੂੰ ਖੜਕਦੀ ਆ ਕਿ ਜਿਹੜਾ ਸਾਡਾ ਇੱਥੋਂ ਸਾਬਕਾ ਵਿਧਾਇਕ, ਜਿਹਨੂੰ ਲੋਕਾਂ ਨੇ ਚਲਤਾ ਕਰਤਾ ਸੀ, ਅੱਜ ਉਹਨੇ ਆਪਣੇ ਕੈਂਡੀਡੇਟ ਖੜੇ ਕਰਕੇ ਉਹਨਾਂ ਨੂੰ ਵਿਚਾਰਿਆਂ ਨੂੰ ਇਕੱਲੇ ਛੱਡਤਾ। ਇਹਨਾਂ ਦੇ ਪਰਿਵਾਰ ਦਾ ਇੱਕ ਵੀ ਜੀ ਇਹਨਾਂ ਚੋਣਾਂ ਦੇ ਵਿੱਚ ਉਹਨਾਂ ਕੈਂਡੀਡੇਟਾਂ ਦੇ ਨਾਲ ਨਹੀਂ ਖੜਿਆ, ਜਦ ਕਿ ਅੱਜ ਉਹਨਾਂ ਦੇ ਖੜਨ ਦਾ ਸਮਾਂ ਸੀ। ਅੱਜ ਉਸ ਵਿਧਾਇਕ ਨੂੰ ਆਪਣੇ ਪਰਿਵਾਰ ਦੇ ਨਾਲ ਖੜਨ ਦਾ ਸਮਾਂ ਸੀ। ਅੱਜ ਸਿਰਫ ਇੱਕ ਦੋ ਆਪਣੇ ਚਹੇਤੇ ਛੱਡ ਕੇ ਬਾਕੀ ਸਾਰੇ ਕਾਂਗਰਸੀ ਵਿਚਾਰੇ ਜਿਹੜੇ ਕੈਂਡੀਡੇਟ ਨੇ, ਮੈਨੂੰ ਫੋਨ ਕਰਦੇ ਨੇ, ਬੜੇ ਨਿਰਾਸ਼ ਨੇ, ਕਹਿੰਦੇ ਐਮਐਲਏ ਸਾਹਿਬ ਤੁਹਾਡਾ ਤਾਂ ਪੂਰਾ ਪਰਿਵਾਰ, ਤੁਹਾਡਾ ਬੇਟਾ ਵੀ ਛੁੱਟੀ ਲੈ ਕੇ ਡੋਰ ਟੂ ਡੋਰ ਪ੍ਰਚਾਰ ਕਰ ਰਿਹਾ, ਪਰ ਸਾਡੇ ਵਾਲਾ ਉਹ ਸਿਰਫ ਦੋ ਚਾਰ ਬੰਦਿਆਂ ਨੂੰ ਛੱਡ ਕੇ ਬਾਕੀ ਉਹਨਾਂ ਦਾ ਪਰਿਵਾਰ ਹੀ ਵੀ ਘਰੇ ਬੈਠਾ। ਜਦੋਂ ਉਹਨਾਂ ਦੀ ਆਪਣੀ ਇਲੈਕਸ਼ਨ ਹੁੰਦੀ ਆ, ਫਿਰ ਕਹਿੰਦਾ ਅਸੀਂ ਝੰਡੇ ਚੱਕ ਕੇ ਅਸੀਂ ਉਹ ਤੁਰਨ ਵਾਲੇ ਆ। ਪਰ ਮੈਨੂੰ ਲੱਗਦਾ ਕਿ ਇਸ ਵਾਰ ਸਾਰੇ ਲੋਕ ਸਮਝ ਚੁੱਕੇ ਨੇ, ਇਸ ਵਾਰ ਇਹਨੂੰ ਹੋਰ ਵੀ ਮੂੰਹ ਦੀ ਜਿਹੜੀ ਹੈਗੀ ਆ ਉਹ ਖਾਣੀ ਪਊਗੀ।